ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਅਜੀਤ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਅੱਜ ਬੰਦੀ ਛੋੜ ਦਿਵਸ ਹੈ ਜਿਹੜਾ ਇਹ ਪੂਰੀ ਦੁਨੀਆ ਵਿੱਚ ਜਿੱਥੇ ਵੀ ਅ, ਸਿੱਖ ਸੰਗਤਾਂ ਰਹਿੰਦੀਆਂ ਹੈਗੀਆਂ, ਉੱਥੇ ਮਨਾਇਆ ਜਾ ਰਿਹਾ ਹੈਗਾ। ਇਸੇ ਤਰ੍ਹਾਂ ਅੱਜ ਜਿਹੜਾ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਵੀ ਇਹ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈਗਾ ਅਤੇ ਕਿਉਂਕਿ ਸਵੇਰ ਤੋਂ ਜਿਹੜੇ ਇਲਾਹੀ ਬਾਣੀ ਦੇ ਕੀਰਤਨ ਹਰ ਜਸ ਚੱਲ ਰਹੇ ਹੈਗੇ ਅਤੇ ਜਿਹੜੇ ਲੰਗਰ ਵੀ ਚੱਲ ਰਿਹਾ, ਤੁਹਾਨੂੰ ਦਿਖਾ ਦਈਏ ਕਿ ਜਿਹੜੇ ਇਸ ਪਾਸੇ ਲੰਗਰ ਵੀ ਚੱਲ ਰਿਹਾ ਹੈਗੇ ਤੇ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਹੈਗੀਆਂ। ਇਹ ਇਤਿਹਾਸਕ ਗੁਰਦੁਆਰਾ ਸਾਹਿਬ ਹੈਗਾ ਜਿਹੜਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਜਗ੍ਹਾ ਹੈਗੀ ਇਹ, ਤੇ ਇੱਥੇ ਜਿਹੜੇ ਕੋਈ ਵੀ ਜਿਹੜੇ ਗੁਰਪੁਰਬ ਹੁੰਦਾ ਇੱਥੇ ਮਨਾਏ ਜਾਂਦੇ ਹੈਗੇ, ਸਾਰੇ ਧਾਰਮਿਕ ਅ, ਜਿਹੜੇ ਦਿਹਾੜੇ ਹੈਗੇ ਉਹ ਉੱਥੇ ਮਨਾਏ ਜਾਂਦੇ ਹੈਗੇ ਤੇ ਅੱਜ ਵੀ ਜਿਹੜਾ ਬੰਦੀ ਛੋੜ ਦਿਵਸ ਹੈ ਜਿਹੜਾ ਉਹ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈਗਾ। ਸਾਡੇ ਨਾਲ ਸਿੰਘ ਸਾਹਿਬ ਜੁੜੇ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਅੱਜ ਬੰਦੀ ਛੋੜ ਦਿਵਸ ਦੀਆਂ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਹੋਣ ਜੀ।
ਵਧਾਈਆਂ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਜੋ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਅੱਜ ਦੇ ਦਿਨ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਸਨ, ਉਹਨਾਂ ਦੀ ਆਮਦ ਦੀ ਖੁਸ਼ੀ ਦਾ ਜੋ ਸਮਾਗਮ ਹਨ, ਵਿਦੇਸ਼ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਨੇ। ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਵੀ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਅੱਜ ਅੰਮ੍ਰਿਤ ਵੇਲੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਈ। ਉਪਰੰਤ ਵਿਸ਼ੇਸ਼ ਸਮਾਗਮ ਇਲਾਹੀ ਬਾਣੀ ਦੇ ਹਰਜਸ ਕੀਰਤਨ, ਗੁਰਮਤਿ, ਗੁਰ ਇਤਿਹਾਸ, ਗੁਰ ਸ਼ਬਦ ਦੀਆਂ ਵਿਚਾਰਾਂ ਹੋਈਆਂ। ਸਮੁੱਚੀਆਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦਾ ਆਸ਼ੀਰਵਾਦ ਲੈ ਰਹੀਆਂ ਨੇ ਅਤੇ ਤਨ ਮਨ ਦੇ ਨਾਲ ਸੇਵਾਵਾਂ ਵੀ ਕਰ ਰਹੀਆਂ ਨੇ। ਜੋ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਉਸ ਸਮੇਂ ਕੋਈ ਸੋਹਣੀ ਪੱਗ ਨਹੀਂ ਬੰਨ੍ਹ ਸਕਦਾ ਸੀ ਅਤੇ ਉੱਚੇ ਥੜੇ ਤੇ ਜਾਂ ਤਖਤ ਲਾ ਕੇ ਨਹੀਂ ਬੈਠ ਸਕਦਾ ਸੀ, ਘੋੜਸਵਾਰੀ ਨਹੀਂ ਕਰ ਸਕਦਾ ਸੀ। ਐਸੇ ਸਮੇਂ ਦੇ ਵਿੱਚ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮੀਰੀ ਪੀਰੀ ਦਾ ਤਖਤ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਅਤੇ ਸਤਿਗੁਰੂ ਜੀ ਨੇ ਘੋੜਸਵਾਰੀ ਵੀ ਕੀਤੀ ਅਤੇ ਸਤਿਗੁਰੂ ਜੀ ਦੇ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਸਤਿਗੁਰੂ ਜੀ ਨੂੰ ਕੈਦ ਕਰਨਾ ਜਹਾਂਗੀਰ ਨੇ ਕਿਲ੍ਹੇ ਦੇ ਵਿੱਚ, ਜੋ ਗਵਾਲੀਅਰ ਦੇ ਵਿੱਚ ਕਿਲ੍ਹਾ ਹੈ, ਉੱਥੇ ਕੈਦ ਕੀਤਾ ਅਤੇ ਸਤਿਗੁਰੂ ਜੀ ਇਹ ਇੱਕ ਕਲਾ ਵਰਤਾ ਰਹੇ ਸਨ। ਜਦੋਂ ਬਵੰਜਾ ਰਾਜਿਆਂ ਨੂੰ ਉਹ ਕੈਦ ਦੇ ਵਿੱਚ ਜਦੋਂ ਮਿਲਦੇ ਹਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ, ਅਤੇ ਉਹ ਕਦੇ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਸੀ ਕਦੇ ਵੀ ਅਸੀਂ ਇਹ ਕਿਲ੍ਹੇ ਦੇ ਵਿੱਚੋਂ ਕਦੇ ਵੀ ਆਜ਼ਾਦ ਨਹੀਂ ਹੋ ਸਕਦੇ। ਪਰ ਸਤਿਗੁਰੂ ਜੀ ਦੇ ਆਉਣ ਦੇ ਨਾਲ ਉਹਨਾਂ ਦੀ ਆਸ ਦੀ ਕਿਰਨ ਜਾਗੀ ਅਤੇ ਸਤਿਗੁਰੂ ਜੀ ਨੇ ਉਹਨਾਂ ਦੇ ਨਾਲ ਵਚਨ ਕੀਤਾ ਕਿ ਜੇਕਰ ਅਸੀਂ ਜਾਵਾਂਗੇ ਤਾਂ ਇਹਨਾਂ ਬਵੰਜਾ ਰਾਜਿਆਂ ਨੂੰ ਵੀ ਅਸੀਂ ਰਿਹਾ ਕਰਕੇ ਇੱਥੋਂ ਲੈ ਕੇ ਜਾਵਾਂਗੇ। ਜਹਾਂਗੀਰ ਦੇ ਨਾਲ ਜੋ ਫੈਸਲਾ ਹੋਇਆ, ਸਤਿਗੁਰੂ ਜੀ ਨੇ ਸ਼ਰਤ ਰੱਖੀ ਕਿ ਅਸੀਂ ਬਵੰਜਾ ਰਾਜਿਆਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਹੀ ਕਿਲ੍ਹੇ ਦੇ ਵਿੱਚੋਂ ਜਾਵਾਂਗੇ ਅਤੇ ਸਤਿਗੁਰੂ ਜੀ ਦਾ ਜੋ ਫੈਸਲਾ ਸੀ ਉਹ ਜਹਾਂਗੀਰ ਨੂੰ ਮੰਨਣਾ ਪਿਆ ਅਤੇ ਸਤਿਗੁਰੂ ਜੀ ਬਵੰਜਾ ਰਾਜਿਆਂ ਨੂੰ ਨਾਲ ਲੈ ਕਰਕੇ ਉੱਥੋਂ ਆਜ਼ਾਦ ਕਰਾ ਕਰਕੇ, ਰਿਹਾ ਕਰਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਅੱਜ ਦੇ ਦਿਨ ਪਹੁੰਚੇ ਸਨ। ਇਸ ਦਿਨ ਨੂੰ ਸਮੁੱਚੀਆਂ ਸੰਗਤਾਂ ਬੰਦੀ ਛੋੜ ਦਿਵਸ ਦੇ ਨਾਮ ਨਾਲ ਜਾਣਦੀਆਂ ਨੇ ਅਤੇ ਉਸ ਦਿਨ ਜਿਸ ਤਰ੍ਹਾਂ ਸਤਿਗੁਰੂ ਜੀ ਦੀ ਆਮਦ ਦੀ ਖੁਸ਼ੀ ਦੇ ਵਿੱਚ ਘਿਓ ਦੇ ਦੀਵੇ ਬਾਲੇ ਗਏ ਅਤੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਨੇ, ਅੱਜ ਵੀ ਬੰਦੀ ਛੋੜ ਦਿਵਸ ਵਾਲੇ ਦਿਨ ਘਿਓ ਦੇ ਦੀਵਿਆਂ ਬਾਲਣ ਦੇ ਨਾਲ ਉਹ ਜੋ ਮਰਿਆਦਾ ਹੈ ਪੂਰੀ ਕਰਦੀਆਂ ਹਨ ਅਤੇ ਸਤਿਗੁਰੂ ਜੀ ਦਾ ਆਮਦ ਪੁਰਬ ਬੰਦੀ ਛੋੜ ਦਿਵਸ ਮਨਾਉਂਦੀਆਂ ਨੇ। ਸਮੁੱਚੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਬੰਦੀ ਛੋੜ ਦਿਵਸ ਦੀਆਂ। ਸਮੁੱਚੀਆਂ ਸਿੱਖ ਕੌਮ ਨੂੰ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਬੰਦੀ ਸਿੰਘਾਂ ਨੇ ਆਪਣੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਉੱਥੇ ਗਏ ਸੀਗੇ ਤਾਂ ਉਦੋਂ ਜਿਹੜਾ ਜਹਾਂਗੀਰ ਨੇ ਇੱਕ ਸ਼ਰਤ ਵੀ ਰੱਖੀ ਸੀ, ਕਹਿੰਦੇ ਵੀ ਜਿਹੜਾ ਚੋਲਾ ਫੜ ਕੇ ਤੁਹਾਡਾ ਬਾਹਰ ਆ ਸਕਦਾ ਹੈਗਾ ਉਹ ਆ ਜਾਊਗਾ, ਦੂਜਾ ਨਹੀਂ ਜਾ ਸਕਦਾ। ਫਿਰ ਉਹ ਚੋਲਾ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਸਮਾਇਆ ਗਿਆ ਸੀ?
ਸਤਿਗੁਰੂ ਜੀ ਨੇ ਜਦੋਂ ਇਹ ਸ਼ਰਤ ਰੱਖੀ ਤਾਂ ਉਹਨਾਂ ਨੇ ਇੱਕ ਚੋਲਾ ਸਾਹਿਬ ਜੋ ਬਵੰਜਾ ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ ਅਤੇ ਉਹ ਬਵੰਜਾ ਕਲੀਆਂ ਨੂੰ ਫੜ ਕੇ ਹੀ ਜੋ ਚੋਲੇ ਦੀਆਂ ਕਲੀਆਂ ਸਤਿਗੁਰੂ ਜੀ ਦੀਆਂ ਸਨ ਉਹ ਬਵੰਜਾ ਸਨ ਅਤੇ ਬਵੰਜਾ ਕਲੀਆਂ ਨੂੰ ਫੜ ਕੇ ਉਹ ਰਾਜੇ ਉਸ ਗਵਾਲੀਅਰ ਦੇ ਕਿਲ੍ਹੇ ਦੇ ਅੰਦਰੋਂ ਰਿਹਾ ਹੋ ਕੇ ਆਏ ਅਤੇ ਸਤਿਗੁਰੂ ਜੀ ਨੇ ਜੋ ਵਚਨ ਉਹਨਾਂ ਰਾਜਿਆਂ ਨਾਲ ਵੀ ਕੀਤਾ ਸੀ ਉਹ ਵੀ ਪੂਰਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬੂਟਾ ਸਿੰਘ ਹੈੱਡ ਗ੍ਰੰਥੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਕਿਲ੍ਹੇ ਚੋਂ ਜਿਹੜੇ ਬਵੰਜਾ ਰਾਜਿਆਂ ਨੂੰ ਛੁਡਾ ਕੇ ਲਿਆਏ ਸੀ, ਕਿਉਂਕਿ ਜਦੋਂ ਇਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ ਕਿ ਉਹ ਘੋੜਸਵਾਰੀ ਨਹੀਂ ਕਰ ਸਕਦੇ, ਤਖਤ ਤੇ ਨਹੀਂ ਬੈਠ ਸਕਦੇ, ਤਾਂ ਗੁਰੂ ਸਾਹਿਬ ਨੇ ਇਹ ਸਾਰੀਆਂ ਕੰਮ ਕੀਤੇ ਸਨ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੈਦ ਕੀਤਾ ਗਿਆ ਸੀ। ਪਰ ਜਦ ਕੌਤਕ ਦਿਖਾਏ ਗਏ ਤਾਂ ਜਹਾਂਗੀਰ ਨੇ ਮਾਫੀ ਮੰਗੀ ਤੇ ਉਹਨਾਂ ਨੂੰ ਰਿਹਾ ਕਰਨ ਦਾ ਆਦੇਸ਼ ਦਿੱਤਾ। ਪਰ ਗੁਰੂ ਸਾਹਿਬ ਨੇ ਇਹ ਕਿਹਾ ਕਿ ਜਦ ਬਵੰਜਾ ਰਾਜੇ ਜਿਹੜੇ ਕੈਦ ਹੈਗੇ ਉਹਨਾਂ ਨੂੰ ਰਿਹਾ ਕਰੋਗੇ ਤਾਂ ਤਾਂ ਹੀ ਅਸੀਂ ਬਾਹਰ ਜਾਵਾਂਗੇ। ਤਾਂ ਜਹਾਂਗੀਰ ਨੇ ਇੱਕ ਸ਼ਰਤ ਰੱਖਤੀ ਸੀ ਕਿ ਜਿਹੜਾ ਵੀ ਰਾਜਾ ਤੁਹਾਡਾ ਚੋਲਾ ਫੜ ਕੇ ਬਾਹਰ ਜਾ ਸਕਦਾ ਹੈਗਾ, ਜਿਹੜਾ ਚੋਲਾ ਨਹੀਂ ਫੜ ਸਕੇਗਾ ਉਹ ਬਾਹਰ ਨਹੀਂ ਜਾਵੇਗਾ। ਤਾਂ ਗੁਰੂ ਜੀ ਨੇ ਜਿਹੜਾ ਇੱਕ ਬਵੰਜਾ ਕਲੀਆਂ ਵਾਲਾ ਚੋਲਾ ਸਮਾਇਆ ਸੀ ਤੇ ਇੱਕ ਇੱਕ ਕਲੀ ਜਿਹੜੀ ਸਾਰੇ ਰਾਜਿਆਂ ਨੇ ਫੜ ਕੇ ਉਹ ਬਾਹਰ ਆਏ ਸਨ। ਅਤੇ ਉਸ ਤੋਂ ਬਾਅਦ ਜਦੋਂ ਸ੍ਰੀ ਤਖਤ ਸਾਹਿਬ ਦੇ ਤੇ ਪਹੁੰਚੇ ਤਾਂ ਸਮੂਹ ਸਿੱਖ ਸੰਗਤਾਂ ਨੇ ਜਿਹੜਾ ਘਿਓ ਦੇ ਦੀਵੇ ਬਾਲੇ ਅਤੇ ਦੀਵਾਲੀ ਮਨਾਈ ਗਈ ਤੇ ਉਹ ਪਰੰਪਰਾ ਅੱਜ ਵੀ ਚੱਲ ਰਹੀ ਹੈ। ਤੇ ਇੱਥੇ ਵੀ ਅੱਜ ਜਿਹੜੇ ਉਹ ਪਰੰਪਰਾ ਦੇ ਅਧੀਨ ਜਿਹੜਾ ਇਹ ਅੱਜ ਸੁਬਾਹ ਜਿਹੜੇ ਪਾਠ ਦੇ ਭੋਗ ਪਾਏ ਗਏ ਹੈਗੇ, ਕੀਰਤਨ ਹੋਏ ਹੈਗੇ, ਲੰਗਰ ਵੀ ਚੱਲ ਰਿਹਾ ਤੇ ਸਮੂਹ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ। ਬਠਿੰਡਾ ਤੋਂ ਅਜੀਤ ਟੀਵੀ ਲਈ ਨੈਸ ਸਿੰਘ ਸਿੱਧੂ ਦੀ ਰਿਪੋਰਟ।